ਬਾਬਾ ਬੁੱਢਾ ਸਾਹਿਬ ਨੇ ਚਰਨ ਪਕੜ ਕੇ ਕਿਹਾ, ਸੱਚੇ ਪਾਤਸ਼ਾਹ, ਬਾਰਾਂ ਸਾਲ ਦੀ ਉਮਰ ਵਿੱਚ ਮਿਲਿਆ ਸਾਂ, ਉਦਣ ਵੀ ਚਰਨ ਤੇਰੇ ਪਕੜੇ ਸਨ, ਅੱਜ ਇੱਕ ਸੌ ਪੱਚੀ ਸਾਲ ਹੋ ਗਏ ਨੇ, ਬਸ ਉਹੀ ਚਰਨ ਜਿਹੜੇ ਕੱਥੂ ਨੰਗਲ ਪਕੜੇ ਸਨ, ਅੱਜ ਉਹ ਫਿਰ ਚਰਨ ਮੈਨੂੰ ਆ ਮਿਲੇ, ਕਿਰਪਾ ਕਰੋ ਮੇਰੇ ਤੇ। ਪੁੱਛਿਆ ਜੀ ਦੱਸੋ। ਚਰਨ ਪਕੜ ਕੇ ਕਹਿਣ ਲੱਗੇ, ਇੱਕ ਵਾਰੀ ਕਹਿ ਦੇ ਬੁੱਢਿਆ ਤੈਨੂੰ ਬਖਸ਼ ਦਿੱਤਾ, ਇੱਕ ਵਾਰੀ ਕਹਿ ਦੇ ਤੈਨੂੰ ਬਖਸ਼ ਦਿੱਤਾ। ਉੱਥੇ ਜਿੰਨੇ ਸਿੱਖ ਕੋਲ ਬੈਠੇ ਸਨ ਸਾਰਿਆਂ ਦੀਆਂ ਅੱਖਾਂ ਸੇਜਲ ਸਨ। ਵਾਹ ਉਹ ਸਿੱਖੀ ਦੇ ਕੁਤਬੀ ਸਿਤਾਰੇ, ਇੰਨੀ ਸਿੱਖੀ ਕਮਾ ਕੇ ਵੀ ਅਜੇ ਸਿੱਖਣ ਦੀ ਲੋਚਾ ਲੈ ਕੇ ਬੈਠੇ ਹੋ। ਕਹਿਣ ਲੱਗੇ ਸਾਨੂੰ ਬਖਸ਼ ਦਿਓ। ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਇੱਕੋ ਬਚਨ ਕਿਹਾ ਕਿ ਪਿਤਾ ਗੁਰੂ ਫਰਮਾ ਗਏ ਨੇ ਕਿ ਜਿਨ੍ਹਾਂ ਗੁਰੂ ਨਾਨਕ ਸਾਹਿਬ ਨੂੰ ਦੇਖਿਆ ਉਹ ਵੀ ਤਰ ਗਏ, ਜਿਨ੍ਹਾਂ ਸੁਣਿਆ ਉਹ ਵੀ ਤਰ ਗਏ। ਤੁਸੀਂ ਕੇਵਲ ਦੇਖਿਆ ਤੇ ਸੁਣਿਆ ਨਹੀਂ, ਤੁਸੀਂ ਉਹਨਾਂ ਦੇ ਸੀਨੇ ਨਾਲ ਆਪਣੇ ਸਿਰ ਨੂੰ ਲਾ ਕੇ।